ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਪਰਮਾਤਮਾ ਸਭ ਨੂੰ ਤੰਦਰੁਸਤ ਵੀ ਰੱਖੇ। ਤੇ ਅੱਜ ਮੈਂ ਸੋਚਿਆ ਇੱਕ ਆਪਾਂ ਟੈਨ ਵਾਸਤੇ, ਜਿਵੇਂ ਆਪਣੇ ਫੇਸ ਤੇ ਟੈਨ ਹੋ ਜਾਂਦੀ ਆ ਹਨਾ, ਉਹਦੇ ਲਈ home made ਆਪਾਂ ਕੀ ਯੂਜ਼ ਕਰ ਸਕਦੇ ਹਾਂ ਜਿਹਦੇ ਨਾਲ ਆਪਣੀ ਟੈਨ ਵੀ ਫੇਸ ਦੀ ਸਹੀ ਹੋ ਜਾਵੇ, ਜਾਂ ਨੈਕ ਦੀ ਟੈਨ ਹੁੰਦੀ ਆ, ਫੇਸ ਦੀ ਟੈਨ ਹੁੰਦੀ ਆ, ਉਹਦੇ ਲਈ। ਤੇ ਆਪਾਂ ਉਹਦੇ ਲਈ ਘਰ ਦੀਆਂ ਹੀ ਬਣੀਆਂ ਚੀਜ਼ਾਂ ਦੀ ਵਰਤੋਂ ਕਰ ਸਕਦੇ ਹਾਂ, ਠੀਕ ਹੈ, ਵੀ ਜਿਹੜੀਆਂ ਕਿ ਉਹਨਾਂ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੁੰਦਾ ਤੇ ਆਪਣੀ ਸਕਿਨ ਤੇ ਵੀ ਬੈਸਟ ਰਿਜ਼ਲਟ ਦਿੰਦੀਆਂ ਗੀਆਂ। ਮੇਰਾ ਖੁਦ ਦਾ ਐਕਸਪੀਰੀਅੰਸ ਆ। ਤੇ ਜਦੋਂ ਮੈਂ ਮਤਲਬ ਕਈ ਵਾਰ ਪੜ੍ਹਾਈ ਕਰਨ ਲਈ ਬਾਹਰ ਜਾਂਦੀ ਸੀਗੀ ਸਕੂਟਰੀ ਤੇ, ਆਪਾਂ ਮੋਸਟ ਗਰਲਸ ਜਾਂਦੀਆਂ ਹੀ ਆਗੀਆਂ, ਲੇਡੀਜ਼ ਜਾਂ ਜੈਂਟਸ ਕੋਈ ਵੀ ਜਾਂਦਾ ਹਨਾ ਬਾਹਰ, ਤੇ ਆਪਣੇ ਟੈਨ ਹੋ ਜਾਂਦੀ ਆ। ਉਹਦੇ ਲਈ ਇਹ ਜਿਹੜਾ ਪੈਕ ਆ ਨਾ ਘਰੇ ਬਣਾਉਣੇ ਆਪਾਂ, ਜਿਹੜਾ ਮੈਂ ਤੁਹਾਨੂੰ ਦੱਸੂੰਗੀ ਅੱਗੇ, ਤੇ ਉਹ ਵੀ ਜੈਂਟਸ ਵੀ ਵਰਤ ਸਕਦੇ ਆ, ਲੇਡੀਜ਼ ਵੀ ਵਰਤ ਸਕਦੇ ਆ, ਜਿਵੇਂ 50 ਏਜ ਪਲੱਸ ਜਿਵੇਂ ਗਰਲਸ ਆ ਗਈਆਂ, ਉਹ ਵੀ ਵਰਤ ਸਕਦੀਆਂ ਗੀਆਂ। ਇਹ ਪੈਕ ਕੀ ਆਗਾ ਵੀ ਜਿਵੇਂ ਇੱਕ ਕੌਫੀ ਲੈ ਲਓ, ਇੱਕ ਸਪੂਨ ਕੌਫੀ ਲੈ ਲਓ, ਤੇ ਚੁਕੰਦਰ ਹੁੰਦਾ ਜਿਹਨੂੰ ਬੀਟਰੂਟ ਵੀ ਕਹਿ ਦਿੰਦੇ ਆਗੇ, ਤੇ ਉਹਦਾ ਥੋੜਾ ਜੂਸ ਕੱਢ ਲਓ, ਠੀਕ ਹੈ। ਉਹਨੂੰ ਇੱਕ ਕੌਲੀ 'ਚ ਪਾ ਲਓ। ਕੌਲੀ 'ਚ ਪਾ ਕੇ ਉਹਦੇ ਵਿੱਚ ਇੱਕ ਚਮਚ ਜਿਹੜਾ ਕੌਫੀ ਆਗਾ ਉਹ ਮਿਕਸ ਕਰਕੇ ਉਹਦੇ ਤੇ ਨਾ 2 ਮਿੰਟ ਸਕਰਬ ਕਰੋ। ਸਕਰਬ ਕਰਨ ਤੋਂ ਬਾਅਦ ਨਾ ਆਪਦਾ ਤੁਸੀਂ ਫੇਸ ਦੇਖੋਗੇ, ਤੁਹਾਨੂੰ ਰਿਜ਼ਲਟ ਮਿਲੂਗਾ, ਤੁਹਾਨੂੰ ਨਾ ਇਨਸਟੈਂਟ ਰਿਜ਼ਲਟ ਮਿਲੂਗਾ। ਤੁਸੀਂ ਖੁਦ ਫੀਲ ਕਰੋਗੇ ਵੀ ਹਾਂ, ਫੇਸ ਸਮੂਥ ਲੱਗ ਰਿਹਾ ਹੈਗਾ। ਉਸ ਤੋਂ ਬਾਅਦ ਉਸੇ ਚੁਕੰਦਰ ਚੋਂ ਜਿਹੜਾ ਜੂਸ ਬਚਿਆ ਹੋਊਗਾ, ਜਾਂ ਤੁਸੀਂ ਥੋੜਾ ਹੋਰ ਵੱਧ ਕੱਢ ਸਕਦੇ ਹੋ ਵੀ, ਉਸ ਤੋਂ ਬਾਅਦ ਸਕਰਬ ਕਰਨ ਤੋਂ ਬਾਅਦ 5-7 ਮਿੰਟ ਸਕਰਬ ਤੋਂ ਬਾਅਦ ਤੁਸੀਂ ਇੱਕ ਪੈਕ ਬਣਾਉਣਾ। ਇੱਕ ਪੈਕ ਕਿਵੇਂ ਬਣਾਉਣਾਗਾ? ਉਹਦੇ ਵਿੱਚ ਕੀ ਇੱਕ ਬੀਟਰੂਟ ਦਾ ਜੂਸ ਲੈ ਲਿਆ ਤੁਸੀਂ ਥੋੜਾ ਜਿਹਾ, ਉਸ ਦੇ ਨਾਲ ਆਪਾਂ ਘਰ ਵਿੱਚ ਆਟਾ ਵਰਤਦੇ ਆ ਨਾ, ਜਿਵੇਂ ਕਣਕ ਦਾ ਆਟਾ ਹੋ ਜਾਂਦਾਗਾ, ਜਾਂ ਤੁਸੀਂ ਉਹਦਾ ਸੂੜਾ ਵੀ ਲੈ ਸਕਦੇ ਹੋ। ਕਣਕ ਦੇ ਆਟਾ ਜਦੋਂ ਆਪਾਂ ਛਾਣਦੇ ਆ, ਉਹਦਾ ਸੂੜਾ ਨਹੀਂ ਹੁੰਦਾ ਜਿਹੜਾ, ਉਹ ਸੂੜਾ ਵੀ ਤੁਸੀਂ ਇੱਕ ਸਪੂਨ ਉਹ ਲੈ ਸਕਦੇ ਹੋ। ਇੱਕ ਸਪੂਨ ਤੁਸੀਂ ਵੇਸਣ ਲੈ ਸਕਦੇ ਹੋ, ਤੇ ਵੇਸਣ ਲੈ ਲਓ ਸਪੂਨ, ਤੇ ਸਪੂਨ ਤੁਸੀਂ ਸੂੜਾ ਲੈ ਲਓ, ਸਪੂਨ ਤੁਸੀਂ ਬੀਟਰੂਟ ਦਾ ਜੂਸ ਲੈ ਲਓ, ਚਾਹੇ ਇੱਕ ਸਪੂਨ ਲੈ ਲਓ, ਦੋ ਸਪੂਨ, ਜਿਸ ਤਰ੍ਹਾਂ ਕਿ ਉਹ ਤੁਸੀਂ ਸਾਰਾ ਮਿਲਾ ਲਓ ਕਿ ਜਿਹੜਾ ਉਹ ਪੈਕ ਬਣ ਜਾਵੇ, ਪੈਕ ਤਿਆਰ ਹੋ ਜਾਵੇ। ਜਦੋਂ ਉਹ ਪੈਕ ਤਿਆਰ ਹੋ ਗਿਆ, ਫਿਰ ਉਸ ਨੂੰ ਤੁਸੀਂ ਘੱਟੋ ਘੱਟ 15 ਤੋਂ 17 ਮਿੰਟ ਤੱਕ ਜ਼ਰੂਰ ਲਾ ਕੇ ਰੱਖੋ। ਤੇ ਉਸ ਤੋਂ ਬਾਅਦ ਤੁਸੀਂ ਜਦੋਂ ਵਾਸ਼ ਕਰਨਾ, ਜਦੋਂ ਤੁਸੀਂ ਵਾਸ਼ ਕਰਨਾ ਨਾ, ਉਸ ਨੂੰ ਤੁਸੀਂ ਬਿਲਕੁਲ ਹਲਕੇ ਸਮੂਥਲੀ ਐਵੇਂ ਆਪਦੀ ਸਕਿਨ ਤੇ ਉੱਪਰਲੀ ਸਾਈਡ ਨੂੰ, ਹਮੇਸ਼ਾ ਐਵੇਂ ਉੱਪਰਲੀ ਸਾਈਡ ਨੂੰ ਹਮੇਸ਼ਾ ਐਵੇਂ ਯੂਜ਼ ਕਰਕੇ ਉਤਾਰਨਾ ਗਾ, ਐਵੇਂ ਕਰਕੇ ਕਿ ਜਿਹੜੀ ਤੁਹਾਡੀ ਇਹ ਸਕਿਨ ਆ ਨਾ, ਇਹ ਉੱਪਰ ਨੂੰ ਟਾਈਟ ਵੀ ਹੋਊਗੀ, ਠੀਕ ਹੈ। ਉਹਦੇ ਨਾਲ ਸਕਿਨ ਟਾਈਟ ਵੀ ਹੋਊਗੀ, ਤੁਹਾਡਾ ਪੈਕ ਨਾਲ ਤੁਹਾਡਾ ਬੈਸਟ ਰਿਜ਼ਲਟ ਦੇਊਗਾ ਉਹ। ਤੇ ਇਹ ਵਰਤ ਕੇ ਦੇਖੋ ਤੇ ਫਿਰ ਮੈਨੂੰ ਮੈਸੇਜ ਕਰਿਓ ਕਿਵੇਂ ਲੱਗਿਆ ਪੈਕ ਤੁਹਾਨੂੰ, ਸਕਰੱਬ ਕਿਸ ਤਰ੍ਹਾਂ ਤੁਹਾਨੂੰ ਫੀਲ ਹੋਇਆ ਫੇਸ ਤੇ। ਜੇਕਰ ਤੁਸੀਂ ਇਹ ਹੋਰ ਮਤਲਬ ਫੇਸ ਦੇ ਬਾਰੇ ਕੁਝ ਜਾਣਨਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਮੈਸੇਜ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ। Thank you.